ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Grewal Poultry king channel ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਏ ਆ ਹਲਦੀ ਤੇ ਨਵੀਂ ਵੀਡੀਓ ਲੈ ਕੇ। ਹਲਦੀ ਨਾਲ ਆਪਾਂ ਮੁਰਗੀਆਂ ਦਾ ਇਲਾਜ ਕਿਸ ਤਰ੍ਹਾਂ ਕਰ ਸਕਦੇ ਹਾਂ, ਕਿਸ ਤਰ੍ਹਾਂ ਇਹਨਾਂ ਨੂੰ ਬਿਮਾਰੀਆਂ ਤੋਂ ਬਚਾ ਸਕਦੇ ਹਾਂ। ਬਾਕੀ ਦੂਜੀ ਗੱਲ ਇਹ ਹੈ ਵੀ ਆਪਣੇ ਫਾਰਮ ਤੇ ਜਿਹੜੀਆਂ ਮੁਰਗੀਆਂ ਹੈਗੀਆਂ ਨੇ, ਬਿਲਕੁਲ ਅਸਲ ਅਸਲ ਬਰੀਡ, ਬਿਲਕੁਲ ਪਿਓਰ ਨੇ। ਜੇਕਰ ਤੁਸੀਂ ਖਰੀਦਣੀਆਂ ਨੇ ਤਾਂ ਤੁਸੀਂ ਆ ਨੀਚੇ ਦਿੱਤੇ ਹੋਏ ਨੰਬਰ ਤੇ ਸਾਨੂੰ ਕਾਲ ਕਰ ਸਕਦੇ ਹੋ ਤੇ ਆਪਣੀ ਜਿਹੜੀ ਬੁਕਿੰਗ ਪਹਿਲ ਦੇ ਆਧਾਰ ਤੇ ਕਰਵਾ ਸਕਦੇ ਹੋ, ਕਿਉਂਕਿ ਹੁਣ ਥੋੜੇ ਪੀਸ ਹੀ ਬਾਕੀ ਨੇ ਜੀ। ਤੇ ਆਰ I R ਤੇ ਬਲੈਕ ਐਸਟਰਾਲੋਪ ਮੁਰਗੀ ਬਿਲਕੁਲ ਪਿਓਰ ਬਰੀਡ ਆਪਣੇ ਫਾਰਮ ਤੋਂ ਹੀ ਤੁਹਾਨੂੰ ਮਿਲੂਗੀ ਤੇ ਉਹਦੇ ਬਾਰੇ ਤੁਸੀਂ ਉਹ ਕਰ ਸਕਦੇ ਹੋ। ਤੇ ਅੱਗੇ ਆਪਾਂ ਵੀਡੀਓ ਵਿੱਚ ਗੱਲ ਕਰਦੇ ਹਾਂ ਵੀ ਜਿੰਨਾ ਵੀਰਾਂ ਦੇ ਪਹਿਲਾਂ ਤੋਂ ਫਾਰਮ ਨੇ, ਤਾਂ ਜਿਹੜਾ ਹੁਣ ਵਾਲਾ ਸਮਾਂ ਚੱਲ ਰਿਹਾ ਉਹਦੇ ਵਿੱਚ ਆਪਾਂ ਇਹਨਾਂ ਨੂੰ ਕਿਸ ਤਰ੍ਹਾਂ ਜਿਹੜੇ ਵਾਇਰਸ ਨੇ ਜਾਂ ਬਿਮਾਰੀਆਂ ਨੇ ਉਹਨਾਂ ਤੋਂ ਬਚਾ ਸਕਦੇ ਹਾਂ, ਹਨਾ। ਚਲੋ ਕਰਦੇ ਹਾਂ ਜੀ ਅੱਗੇ ਆਪਾਂ ਇਸ ਵਿਸ਼ੇ ਤੇ ਗੱਲਬਾਤ। ਚਲੋ ਜੀ, ਅੱਜ ਜਿਹੜੀ ਹੈਗੀ ਆ ਮੇਨ ਆਪਾਂ ਜਿਹੜੇ ਟੌਪਿਕ ਤੇ ਗੱਲ ਕਰਦੇ ਆ ਉਹ ਇਹ ਆ ਵੀ ਜਿਵੇਂ ਹੁਣ ਮਤਲਬ ਮੌਸਮ ਚੱਲਦਾ, ਮੌਸਮ ਕਿਹੜਾ, ਸਿੱਲ ਜੀ ਦਾ ਮੌਸਮ ਚੱਲਦਾ, ਜਿਹਦੇ ਨਾਲ ਕੀ ਆ ਫਾਰਮ ਦੇ ਵਿੱਚ ਸਿੱਲ ਪੈਦਾ ਹੋ ਜਾਂਦੀ ਹੈ। ਜਿਹੜਾ ਆਪਾਂ ਫੂਸ ਵਗੈਰਾ ਨੀਚੇ ਪਾਇਆ ਹੁੰਦਾ ਉਹ ਵੀ ਥੋੜਾ ਥੋੜਾ ਸਿੱਲਾ ਹੁੰਦਾ ਤੇ ਜੇ ਕਿ ਪਾਣੀ ਪੂਣੀ ਡੁੱਲ ਜੇ ਤਾਂ ਤਾਂ ਹੋਰ ਸਿੱਲ ਹੋ ਜਾਂਦੀ ਆ। ਇਹ ਹੁਮਸ ਤੋਂ ਜਿਹੜੀ ਅੱਜ ਕੱਲ੍ਹ ਫਾਰਮਾਂ ਦੇ ਵਿੱਚ ਬਹੁਤ ਬਿਮਾਰੀ ਫੈਲ ਰਹੀ ਆ, ਤੁਸੀਂ ਇਹਨੂੰ ਆਪਣੇ ਫਾਰਮ ਨੂੰ ਕਿਸ ਤਰ੍ਹਾਂ ਪ੍ਰੋਟੈਕਟ ਕਰ ਸਕਦੇ ਹੋ, ਕਿਸ ਤਰ੍ਹਾਂ ਬਚਾ ਸਕਦੇ ਹੋ ਇਹ ਸਿੱਲ ਤੋਂ, ਹਨਾ, ਇਹਦੇ ਬਾਰੇ ਅੱਜ ਗੱਲ ਕਰਦੇ ਆ ਆਪਾਂ। ਤੇ ਬਾਕੀ ਔਸ਼ਧੀ ਦੱਸਾਂਗੇ ਜਿਹੜੀ ਆਪਾਂ ਯੂਜ਼ ਕਰ ਸਕਦੇ ਆ ਤੇ ਬਾਕੀ ਹੋਰ ਦੇਖਭਾਲ ਕਿਸ ਤਰ੍ਹਾਂ ਕਰ ਸਕਦੇ ਆ ਫਾਰਮ ਦੀ।
ਸਿੱਲ ਦਾ ਤਾਂ ਇਹ ਹੈ, ਜਿਵੇਂ ਹੁਣ ਪਾਣੀ ਵਾਲੇ ਆਪਾਂ ਡਰਿੰਕਰ ਰੱਖਦੇ ਹਾਂ, ਉਹ ਪਾਣੀ ਕੁਛ ਥੋੜ੍ਹਾ ਬਹੁਤਾ ਆਸੇ ਪਾਸੇ ਡੁੱਲੀ ਜਾਂਦਾ, ਉਹ ਹੋ ਜਾਂਦੀ ਹੈ। ਬਾਕੀ ਹੁਣ ਮੌਸਮ ਵੀ ਸਿੱਲ ਵਾਲਾ ਆ ਗਿਆ। ਉਸ ਤੋਂ ਬਾਅਦ ਫੀਡ ਹੈ ਜਿਹੜੀ ਆਪਣੀ, ਉਹਦੇ ਉਹ ਵੀ ਨਮੀ ਜ਼ਿਆਦਾ ਹੋ ਜਾਂਦੀ ਹੈ। ਜਿਵੇਂ ਮੱਕੀ ਵਗੈਰਾ ਆਪਾਂ ਚਾਹੇ ਇਕੱਲੀ ਮੱਕੀ ਪਾਉਂਦੇ, ਉਹਦੇ 'ਚ ਵੀ ਨਮੀ ਹੁੰਦੀ ਹੈ, ਜਾਂ ਜਿਹੜੀ ਵੀ ਖੁਰਾਕ ਪਾਉਂਦੇ ਨਮੀ ਹੋ ਜਾਂਦੀ ਹੈ ਉਹਦੇ 'ਚ। ਇਸ ਤੋਂ ਆਪਾਂ ਬਚਣ ਲਈ ਜਾਂ ਕਿਉਂਕਿ ਬਿਮਾਰੀਆਂ ਬਹੁਤ ਲੱਗਦੀਆਂ ਨੇ ਇਹਦੇ ਨਾਲ। ਜਦੋਂ ਆਪਾਂ ਸਿੱਲ ਤੋਂ ਨਹੀਂ, ਫਾਰਮ ਦੇ ਅੰਦਰ ਗਿੱਲਾ ਹੋ ਗਿਆ, ਉਹ ਵੀ ਬਿਮਾਰੀਆਂ ਪੈਰਾਂ ਤੋਂ ਲੱਗਣਗੀਆਂ, ਅੱਗੇ 'ਚ ਮਤਲਬ ਇਨਫੈਕਸ਼ਨ ਦੀ ਦਿੱਕਤ ਆ ਜਾਂਦੀ ਹੈ। ਉਸ ਤੋਂ ਬਾਅਦ ਫੀਡ ਦੇ ਜਿਹੜੀ ਖਾਊਗੀ ਉਹਨੂੰ ਉੱਲੀ ਲੱਗੂਗੀ, ਉੱਲੀ ਲੱਗ ਕੇ ਉਹ ਜਦੋਂ ਖਾਣਗੇ ਬਰਡ ਤਾਂ ਉਹ ਬਿਮਾਰ ਹੋ ਕੇ ਮਰਨਗੇ, ਇਨਫੈਕਸ਼ਨ ਹੋਊਗੀ ਅਤੇ ਹੋਰ ਬਿਮਾਰੀਆਂ ਲੱਗਣਗੀਆਂ। ਅਤੇ ਇਸ ਕਰਕੇ ਇਹ ਵੀ ਆਪਾਂ ਇਹਦੇ ਤੋਂ ਬਚਣ ਦੇ ਲਈ ਜਿਵੇਂ ਔਸ਼ਧੀਆਂ ਨੇ, ਜਿਵੇਂ ਦੱਸਿਆ ਵੀ ਹਲਦੀ ਹੈ, ਇਹ ਬਹੁਤ ਵਧੀਆ ਕੰਮ ਕਰਦੀ ਹੈ। ਹਲਦੀ ਸਾਨੂੰ ਆਮ ਰੂਟੀਨ 'ਚ ਜਿਵੇਂ ਆਪਾਂ ਪਾਉਣੀ ਆ ਤਾਂ ਹਫ਼ਤੇ ਬਾਅਦ ਤੁਸੀਂ ਦੋ ਦਿਨ ਇਹਨਾਂ ਨੂੰ ਦਿਓ। ਸੌ ਬਰਡ ਨੂੰ ਸਮਝ ਲਓ ਵੀ ਡੇਢ ਕੁ ਚਮਚਾ ਚਾਹੇ ਪਾਣੀ 'ਚ ਘੋਲ ਕੇ ਦੇ ਦਿਓ, ਭਾਵੇਂ ਤੁਸੀਂ ਵੀ ਜਿਹੜੀ ਖੁਰਾਕ ਪਾਉਣੀ ਹੈ ਉਹਦੇ 'ਚ ਮਿਕਸ ਕਰਕੇ ਦੇ ਦਿਓ ਜੀ।
ਦੇਖੋ ਜੀ, ਬਾਕੀ ਇਹ ਤਾਂ ਹੋ ਗਿਆ ਵੀ ਸਿੱਲ ਤੋਂ ਕਿਸ ਤਰ੍ਹਾਂ ਬਚਾਉਣਾ ਹਨ। ਇਹਨਾਂ ਨੂੰ ਦੇਣਾ ਕੀ ਆ? ਹਲਦੀ ਦੇਣੀ ਆ। ਉਹਦੇ ਨਾਲ ਜਿਹੜਾ ਇਹਦਾ ਅੰਦਰਲਾ ਹੈਗਾ, ਜਿਹੜਾ ਮਤਲਬ ਆਪਾਂ ਕਹਿ ਦਿੰਦੇ ਆ ਮਿੱਧਾ, ਉਹ ਜਿਹੜਾ ਬਚਿਆ ਰਹੂਗਾ ਜੀ। ਇਹ ਜਿਹੜਾ ਵਾਇਰਸ ਦਾ ਸਿੱਲਾਂ ਲਈ ਹੁਮਸ ਦਾ ਉਹ ਤੇ ਕੋਈ ਜ਼ਿਆਦਾ ਇਫੈਕਟ ਨਹੀਂ ਪਊਗਾ।
ਉਸ ਤੋਂ ਬਿਨਾਂ ਹਨਾ ਤੁਸੀਂ ਫਾਰਮ ਦੀ ਜਿਹੜੀ ਕੇਅਰ ਵੀ ਕਰਨੀ ਆ, ਵੀ ਸਿੱਲ ਨਹੀਂ ਹੋਣ ਦੇਣੀ, ਇਹ ਚੀਜ਼ ਤੋਂ ਅੱਜ ਕੱਲ੍ਹ ਦੇ ਦਿਨਾਂ 'ਚ ਬਚਾ ਕੇ ਰੱਖਣਾ।
ਜੀ ਜੀ।
ਕਿਉਂ ਇਹ ਤੋਂ ਪਹਿਲਾਂ ਜਿਹੜੀ ਹਵਾ ਹੁੰਦੀ ਸੀਗੀ, ਮਤਲਬ ਜਿਵੇਂ ਆਪਾਂ ਕਹਿ ਦਿੰਦੇ ਹਾਂ ਜੂਨ ਜੁਲਾਈ ਦੇ ਵਿੱਚ, ਉਹ ਹੁੰਦੀ ਆ ਮਤਲਬ ਲੂੰ ਵਾਲੀ ਹੁੰਦੀ ਆ, ਉਹਦੇ ਵਿੱਚ ਕੋਈ ਸਿੱਲ ਨਹੀਂ ਹੁੰਦੀ, ਜਦ ਇਹ ਪ੍ਰੋਬਲਮ ਨਹੀਂ ਆਉਂਦੀ। ਪਰ ਹੁਣ ਇਹ ਪ੍ਰੋਬਲਮ ਆਊਗੀ ਹਨਾ ਇਹਨਾਂ ਨੂੰ, ਜਾਨਵਰਾਂ ਨੂੰ, ਬਰਡ ਨੂੰ, ਤੇ ਇਹ ਤੋਂ ਤੁਸੀਂ ਬਚਾਉਣਾ, ਪਾਣੀ ਘੱਟ ਡੁੱਲਣ ਦਿਓ।
ਜੀ। ਹੂੰ ਹੂੰ।
ਜੇਕਰ ਕਿਤੋਂ ਪਾਣੀ ਦੀ ਲੀਕੇਜ ਹੁੰਦੀ ਆ ਤਾਂ ਉਹਨੂੰ ਬੰਦ ਕਰ ਦਿਓ। ਤੇ ਜਿਹੜਾ ਹੈਗਾ ਜਦੋਂ ਤੁਸੀਂ ਫੀਡ ਵਗੈਰਾ ਤੁਹਾਡੀ ਹਨਾ, ਉਹਨੂੰ ਡਰਮ ਦੇ ਵਿੱਚ ਰੱਖੋ, ਡਰਮ ਦੇ ਵਿੱਚ ਨਹੀਂ ਤਾਂ ਤੁਸੀਂ ਜਿਹੜੇ ਥੈਲੇ ਦੇ ਵਿੱਚ ਹੈਗੀ ਆ ਉਹਦਾ ਉੱਪਰੋਂ ਮੂੰਹ ਬੰਨ ਦਿਓ ਹਨਾ, ਉਹਨੂੰ ਖੁੱਲ੍ਹਾ ਨਾ ਰੱਖੋ, ਹਵਾ ਨਾ ਪਵੇ।
ਉਹਨੂੰ ਬੰਨ ਦਿਓ।
ਵੀ ਇਹ ਨਾ ਹੋਵੇ ਵੀ ਉਹ ਥੈਲਾ ਖੁੱਲ੍ਹਾ ਪਿਆ, ਤੁਸੀਂ ਸਵੇਰੇ ਫੀਡ ਪਾਈ, ਸ਼ਾਮ ਨੂੰ ਉਹੀ ਸਿੱਲਾ ਵਾਲੀ ਫੇਰ ਪਾਤੀ। ਦੇਖੋ, ਇਹੋ ਜਿਹੀਆਂ ਛੋਟੀਆਂ ਛੋਟੀਆਂ ਗੱਲਾਂ ਦਾ ਜਿਹੜਾ ਧਿਆਨ ਰੱਖਣਾ ਪਊਗਾ, ਤੇ ਇਹ ਰੱਖ ਕੇ ਤੁਸੀਂ ਕਾਮਯਾਬ ਜਿਹੜੇ ਹੈਗੇ ਨੇ ਪੋਲਟਰੀ ਫਾਰਮ ਬਣ ਫਾਰਮਰ ਬਣ ਸਕਦੇ ਹੋ ਹਨਾ। ਤੇ ਦੂਸਰਾ ਇੱਕ ਜਿਵੇਂ ਹੁਣ ਆਪਾਂ ਲੜੀਵਾਰ ਕਹਿੰਦੇ ਸੀਗੇ, ਇਹਦੇ ਵਿੱਚ ਹੀ ਆਪਾਂ ਥੋੜਾ ਜਿਹਾ ਐਡ ਕਰ ਲੈਂਦੇ ਹਾਂ ਅੱਜ ਵੀ ਜਿਹੜੇ ਵੀਰਾਂ ਨੇ ਮਤਲਬ ਇਹ ਲਾਈਨ ਦੇ ਵਿੱਚ ਆਉਣਾ ਪੋਲਟਰੀ ਵਾਲੀ ਦੇ ਵਿੱਚ, ਤੇ ਉਹਨਾਂ ਵਾਸਤੇ ਬਹੁਤ ਵਧੀਆ ਮੌਕਾ ਚੱਲਦਾ ਜੀ ਹੁਣ।
ਜੀ। ਜੀ।
ਜੇਕਰ ਤੁਸੀਂ ਇਹ ਦੋ ਮਹੀਨੇ ਨੂੰ ਕਹੋਗੇ, ਡੇਢ ਮਹੀਨੇ ਨੂੰ ਕਹੋਗੇ ਵੀ ਅਸੀਂ ਹੁਣ ਮੁਰਗੇ, ਦੇਖੋ ਆਪਾਂ ਕਹਿੰਦੇ ਹੁਣ ਬੱਚੇ ਦਾ ਟਾਈਮ ਤਾਂ ਚਲਿਆ ਗਿਆ, ਹੁਣ ਮੁਰਗੀ ਦਾ ਟਾਈਮ ਚੱਲਦਾ, ਉਹ ਵੀ ਹੁਣ ਬੈਸਟ ਚੱਲ ਰਿਹਾ।
ਹੂੰ। ਜੀ।
ਇਹ ਤੋਂ ਬਾਅਦ ਜਦੋਂ ਜ਼ਿਆਦਾ ਲੇਟ ਲੇਟ ਹੋਈ ਜਾਵੋਗੇ ਤਾਂ ਕੀ ਆ ਹਨਾ, ਇਹ ਜਿਹੜੀ ਹੈਗੀ ਇਹਨਾਂ ਦੀ ਕੋਸਟ ਆ ਉਹ ਵਧੀ ਜਾਣੀ ਆ। ਕਿਉਂ ਜਦੋਂ ਇਹਨਾਂ ਦੀ ਜਿਹੜੀ ਹੈਗੀ ਮਤਲਬ ਜਿਹੜੀ ਹੁਣ ਪਲੀਆਂ ਹੋਈਆਂ ਵਧੀਆ ਮੁਰਗੀਆਂ ਨੇ, ਉਹ ਤਾਂ ਹੁਣ ਅੱਜ ਕੱਲ੍ਹ ਜਾ ਮਤਲਬ ਜਾਈ ਜਾਂਦੀਆਂ ਨੇ ਹਨਾ, ਜਾਂ ਬੁਕਿੰਗ ਹੋਈ ਪਈ ਆ। ਤੇ ਤੁਸੀਂ ਤੁਹਾਡੇ ਕੋਲੇ ਹੁਣ ਵਧੀਆ ਟਾਈਮ ਆ ਵੀ ਤੁਸੀਂ ਬੁਕਿੰਗ ਕਰਵਾ ਲਓ। ਜੇਕਰ ਫਾਰਮ ਵੀ ਹਜੇ ਤਿਆਰ ਕਰ ਰਹੇ ਹੋ ਤਾਂ ਵੀ ਤੁਸੀਂ ਬੁਕਿੰਗ ਕਰਵਾ ਲਓ। ਇਹ ਤੋਂ ਬਾਅਦ ਫਿਰ ਤੁਹਾਨੂੰ ਬਰੀਡ ਨਹੀਂ ਨਾ ਵਧੀਆ ਮਿਲਣੀ ਹੈਗੀ, ਫਿਰ ਉਹੀ ਡੀਪੀ ਕ੍ਰਾਸ ਵਗੈਰਾ ਵਾਲੀ ਬਰੀਡ ਨਾਲ ਤੁਹਾਨੂੰ ਕੰਮ ਚਲਾਉਣਾ ਪਊਗਾ।
ਜੀ।
ਦੇਖੋ ਮਾੜੀ ਤਾਂ ਉਹ ਵੀ ਨਹੀਂ ਹੁੰਦੀ, ਪਰ ਜਿਹੜੀ ਆਰ I R ਮੁਰਗੀ ਹੁੰਦੀ ਆ ਹਨਾ, ਜਾਂ ਬਲੈਕ ਐਸਟਰੋਲੋਪ, ਤੇ ਇਹਦੇ ਵਿੱਚ ਕੀ ਹੈ ਜਿਹੜੀ ਆਂਡੇ ਦੀ ਜਿਹੜੀ ਮਿਕਦਾਰ ਹੋਊਗੀ ਉਹ ਜ਼ਿਆਦਾ ਹੋਊਗੀ ਤੇ ਜਿਹੜੀ ਖੁਰਾਕ ਆ ਉਹ ਘੱਟ ਖਾਊਗੀ, ਤਾਂ ਕਰਕੇ ਆਪਾਂ ਨੂੰ ਆਮਦਨ ਵਧੀਆ ਹੋ ਜੂ। ਜੇਕਰ ਤੁਸੀਂ ਫਸਟ ਟਾਈਮ ਸਟਾਰਟ ਕਰਨਾ ਤਾਂ ਤੁਸੀਂ ਇਸ ਮੁਰਗੀ ਨੂੰ ਹੀ ਪ੍ਰੈਫਰੈਂਸ ਦਿਓ ਹਨਾ, ਸਾਡਾ ਤਾਂ ਇਹੀ ਕਹਿਣਾ। ਕਿਉਂਕਿ ਤੁਹਾਨੂੰ ਐਂ ਆ ਵੀ ਜਦੋਂ ਅਸੀਂ ਕਹਿੰਦੇ ਆ ਸਟਾਰਟਿੰਗ ਤੋਂ, ਜਿਹੜੇ ਤਾਂ ਹੁਣ ਜਿਨ੍ਹਾਂ ਦਾ ਸਟਾਰਟ ਕਰਿਆ ਹੋਇਆ ਚਲੋ ਉਹਨਾਂ ਨੂੰ ਇਨਕਮ ਆ ਰਹੀ ਆ, ਉਹ ਸਟੈਂਡ ਹੋਏ ਹੋਏ ਨੇ, ਪਰ ਜਿਨ੍ਹਾਂ ਨੇ ਹਜੇ ਮਤਲਬ ਕਰਨਾ, ਸਾਨੂੰ ਐਂ ਵੀ ਉਹਨਾਂ ਨੂੰ ਇਨਕਮ ਵਧੀਆ ਹੋਵੇ ਹਨਾ, ਫਿਰ ਉਹ ਆਉਣ ਵਾਲੇ ਟਾਈਮ 'ਚ ਵੀ ਉਹ ਇਹਨੂੰ ਆਪਣੇ ਮਤਲਬ ਵਧਾ ਲੈਣ, ਆਪਣੇ ਬਿਜ਼ਨਸ ਨੂੰ ਵੱਡਾ ਕਰ ਲੈਣ।
ਹਾਂਜੀ ਹਾਂਜੀ।
ਸਾਡਾ ਮੇਨ ਮਕਸਦ ਇਹੀ ਆ ਵੀ ਤੁਹਾਡਾ ਜਿਹੜਾ ਬਿਜ਼ਨਸ ਆ ਹਨਾ, ਤੁਸੀਂ ਉਹਨੂੰ ਕਿਵੇਂ ਵੱਡਾ ਕਰ ਸਕਦੇ ਹੋ, ਕਿਵੇਂ ਗਰੋ ਕਰ ਸਕਦੇ ਹੋ, ਕਿਵੇਂ ਸਟਾਰਟ ਕਰ ਸਕਦੇ ਹੋ। ਆਉਣ ਵਾਲੀ ਵੀਡੀਓ 'ਚ ਇਸ ਗੱਲ ਦੀ ਹੋਣਗੀ ਆ ਹਨਾ, ਤੇ ਵੀ ਇਹੀ ਆਪਾਂ ਦੱਸਾਂਗੇ ਵੀ ਜਿਹੜਾ ਸਾਡਾ ਮੇਨ ਹੁੰਦਾ ਵੀ ਇੱਕ ਤਾਂ ਅਸੀਂ ਕਹਿੰਦੇ ਹਾਂ ਖਰਚਾ ਘੱਟ ਕਰੋ, ਘੱਟ ਤੋਂ ਘੱਟ ਖਰਚੇ ਤੇ ਤੁਸੀਂ ਸ਼ੁਰੂ ਕਰੋ, ਥੋੜ੍ਹੇ ਤੋਂ ਕਰੋ ਹਨਾ, ਤੇ ਉਹਦੇ ਵਿੱਚ ਤੁਹਾਡੀ ਪ੍ਰੈਕਟੀਕਲ ਹੋ ਜੂ ਹਨਾ, ਤੁਹਾਡੀਆਂ ਕਲਾਸਾਂ ਦੀ ਤਰ੍ਹਾਂ ਹੀ ਤੁਹਾਨੂੰ ਸਾਰੀ ਜਾਣਕਾਰੀ ਮਿਲ ਜੂਗੀ।
ਜੀ ਜੀ।
ਤੇ ਇਹ ਸਾਡੀ ਆਉਣ ਵਾਲੀਆਂ ਵੀਡੀਓਜ਼ ਇਹ ਹੋਣਗੀਆਂ। ਤੇ ਬਾਕੀ ਤੁਹਾਨੂੰ ਨਾਲ ਨਾਲ ਜਿਹੜੀਆਂ ਔਸ਼ਧੀਆਂ ਨੇ, ਜਿਹੜੀ ਕੋਈ ਮੈਡੀਸਿਨ ਜਾਂ ਕੋਈ ਹਨਾ ਆਪਣੀ ਘਰੇਲੂ ਘਰ ਦੇ ਵਿੱਚ ਆਪਾਂ ਇਲਾਜ ਕਰ ਸਕਦੇ ਹਾਂ, ਆਪਾਂ ਉਹ ਵੀ ਦੱਸੀ ਜਾਵਾਂਗੇ।
ਜੀ।
ਬਾਕੀ ਤੁਸੀਂ ਕਮੈਂਟ ਕਰਕੇ ਦੱਸ ਦਿਆ ਕਰੋ ਵੀ ਕਿਸ ਚੀਜ਼ ਤੇ ਵੀਡੀਓ ਬਣਾਈਏ।
ਤੇ ਬਾਕੀ ਜਿਹੜੇ ਫੋਨ ਆਉਂਦੇ ਨੇ, ਆਪਾਂ ਉਹ ਵੀ ਸਾਰੇ ਅਟੈਂਡ ਕਰਦੇ ਆ। ਦੇਖੋ, ਆਹੀ ਜਿਹੜੀਆਂ ਮੇਨ ਪ੍ਰੋਬਲਮਸ ਚੱਲਦੀਆਂ ਹੁੰਦੀਆਂ ਨੇ, ਜਿਨ੍ਹਾਂ ਤੇ ਸਾਨੂੰ ਫੋਨ ਆਉਂਦੇ ਨੇ, ਅਸੀਂ ਉਹ ਤੇ ਵੀਡੀਓ ਬਣਾ ਦਿੰਦੇ ਆ ਵੀ ਉਹ ਸਾਰੇ ਫਾਰਮਾਂ 'ਚ ਚੱਲਦੀ ਹੈ ਜੀ।
ਦੇਖੋ ਗੱਲ ਗੱਲ ਇਹ ਹੈ ਵੀ ਮੁਰਗੀ ਵੇਚਣੀ ਕੋਈ ਔਖੀ ਨਹੀਂ, ਅਸੀਂ ਦੇ ਦੇਣੀ ਹੈ, ਤੁਸੀਂ ਲੈ ਜਾਣੀ ਹੈ, ਜਾਂ ਕੋਈ ਵੀ ਚੂ ਚੂਚਾ ਜਾਂ ਮੁਰਗੀ ਹੈ। ਅਤੇ ਮਸਲਾ ਇਹ ਹੁੰਦਾ ਵੀ ਉਹਨੂੰ ਪਾਲਣਾ ਕਿਵੇਂ ਹੈ। ਅਸੀਂ ਨਾਲ ਜਿਹੜਾ ਫਾਰਮਰ ਹੈ ਉਹਦੇ ਨਾਲ ਪਲਵਾਉਂਦੇ ਹਾਂ ਮੁਰਗੀ, ਮਤਲਬ ਉਹਦੀ ਪੂਰੀ ਸਹਾਇਤਾ ਕਰਦੇ ਹਾਂ। ਅਤੇ ਇਸ ਦੇ ਨਾਲ ਨਾਲ ਇੱਕ ਆਪਾਂ ਪਹਿਲਾਂ ਗੱਲ ਕੀਤੀ ਸੀ ਫਾਰਮ ਦੀ ਨਮੀ ਦੀ, ਉਹਦੇ 'ਚ ਇੱਕ ਬੇਨਤੀ ਹੋਰ ਹੈ ਵੀ ਜਦੋਂ ਗਿੱਲਾ ਵੀ ਹੋ ਜਾਂਦਾ ਨਾ ਡਰਿੰਕਰਾਂ ਦੇ ਆਸੇ ਪਾਸੇ, ਉਹ ਫੂਸ ਜਿਹੜਾ ਸਿਲਕਾ ਪਵਾਇਆ ਹੁੰਦਾ ਉਹ ਗਿੱਲਾ ਹੋਇਆ ਉਹ ਬਦਲ ਦਿਆ ਕਰੋ ਜੀ, ਅਤੇ ਗਿੱਲਾ ਚੱਕ ਕੇ ਬਾਹਰ ਕੱਢ ਦਿਓ, ਨਵਾਂ ਪਾ ਦਿਓ ਉੱਥੇ, ਠੀਕ ਹੈ, ਇਹ ਧਿਆਨ ਰੱਖਣਾ ਹੈ। ਇੱਕ ਇਹ ਹੈ ਵੀ ਕਲੀ ਜਦੋਂ ਆਪਾਂ ਸੈੱਡ 'ਚ ਬਦਲਦੇ ਹਾਂ, ਖਾਲੀ ਕਰਦੇ ਹਾਂ, ਤਾਂ ਉਹਦੇ ਵਿੱਚ ਕਲੀ ਪਾ ਕੇ ਰੱਖਿਆ ਕਰੋ, ਉਹਦੇ ਨਾਲ ਬਹੁਤ ਫਰਕ ਵਧੀਆ ਰਹਿੰਦਾ ਕਲੀ। ਅਤੇ ਹੁਣ ਛੋਟੀਆਂ ਛੋਟੀਆਂ ਗੱਲਾਂ ਦਾ ਬਾਕੀ ਧਿਆਨ ਰੱਖਣਾ ਤੁਸੀਂ, ਕੈਲਸ਼ੀਅਮ ਸਮੇਂ 'ਤੇ ਦਿੰਦੇ ਰਹੋ। ਅਤੇ ਪੱਥਰ ਬਾਰੇ ਆਪਾਂ ਵੀਡੀਓ ਪਾ ਦਿਆਂਗੇ, ਪੱਥਰ ਬਹੁਤ ਜ਼ਰੂਰੀ ਹੈ। ਬਹੁਤ ਵੀਰਾਂ ਦੇ ਫੋਨ ਆਉਂਦੇ ਨੇ ਕਿੱਥੋਂ ਮਿਲੂ ਕਿਵੇਂ, ਉਹ ਸਾਰਾ ਤੁਹਾਨੂੰ ਦੱਸਾਂਗੇ ਪੱਥਰ ਦੇ ਬਾਰੇ। ਅਤੇ ਇਹਨਾਂ ਗੱਲਾਂ ਦਾ ਧਿਆਨ ਜ਼ਰੂਰੀ ਹੈ। ਬਾਕੀ ਮੁਰਗੀਆਂ ਮਾੜੀ ਕੋਈ ਨਹੀਂ, ਪਰ ਜੇ ਤੁਸੀਂ ਬਿਜਨਸ ਕਰਨਾ ਫਿਰ ਤੁਹਾਨੂੰ R I R black Australorp ਇਹ ਠੀਕ ਨੇ ਆਂਡਾ ਸੇਲ ਕਰਨ ਲਈ। ਜੇ ਤੁਸੀਂ ਮੀਟ ਦਾ ਕਰਨਾ, ਡਬਲ ਐਫ ਜੀ ਠੀਕ ਰਹੂਗੀ, ਅਤੇ ਡਬਲ ਐਫ ਜੀ ਖੁਰਾਕ ਬਹੁਤ ਜ਼ਿਆਦਾ ਖਾਂਦੀ ਹੈ। ਜੇ ਤੁਸੀਂ ਸੋਚੋ ਵੀ ਆਂਡੇ ਦਾ ਵੀ ਡਬਲ ਐਫ ਜੀ ਤੋਂ ਲੈ ਲਾਂਗੇ, ਮੀਟ ਲਈ ਵੀ ਇਹ ਇਹ ਬਰੀਡ ਵਰਤ ਲਾਂਗੇ, ਉਹ ਤੁਸੀਂ ਨਾ ਇਹ ਸੋਚੋ, ਕਿਉਂਕਿ ਉਹ ਖੁਰਾਕ ਬਹੁਤ ਜ਼ਿਆਦਾ ਖਾਂਦੀ ਹੈ। ਆਂਡੇ ਦਾ ਤਾਂ ਇਹ ਹੁੰਦਾ ਵੀ ਜਿੰਨਾ ਕੁ ਚਿਰ ਆਪਣੇ ਕੋਲੇ ਪਈ ਆ ਆਂਡੇ ਦੇ ਲੂ ਆਪਾਂ, ਅਸਲ ਤਾਂ ਉਹ ਮੀਟ ਦੇ ਲਈ ਬਣੀ ਹੋਈ ਹੈ। ਅਤੇ ਬਾਕੀ ਹਲਦੀ ਦਾ ਪ੍ਰਯੋਗ ਜ਼ਰੂਰ ਕਰਿਓ, ਹਲਦੀ ਨਾਲ ਬਹੁਤ ਵਧੀਆ ਨੇ, ਜਿਵੇਂ ਮੁਰਗੇ ਨੇ ਇਹਨਾਂ ਨੂੰ ਅਟੈਕ ਵੀ ਨਹੀਂ ਆਉਂਦਾ ਹਲਦੀ ਜਦੋਂ ਇਹਨਾਂ ਨੂੰ ਆਪਾਂ ਦਿੰਦੇ ਰਹਾਂਗੇ ਰੂਟੀਨ 'ਚ ਨਾ। ਕਈ ਵਾਰੀ ਆਪਾਂ ਕਹਿੰਦੇ ਨਾ ਮੁਰਗੇ ਅਚਾਨਕ ਮਰ ਗਈਆਂ ਅਤੇ ਵੀ ਪਤਾ ਐਂ ਪਤਾ ਲੱਗਿਆ ਹੁਣ ਠੀਕ ਸੀ, ਉਹ ਅਟੈਕ ਆਉਂਦਾ ਜੀ ਇਹਨਾਂ ਨੂੰ, ਅਟੈਕ ਖੂਨ ਜੰਮਦਾ ਵਿੱਚ, ਜਿਹੜੇ ਆਮ ਉਹ ਹੁੰਦੇ ਨੇ ਧੱ ਧੱਬੇ ਖੂਨ ਦੇ ਗੱਠਾਂ, ਉਹ ਖੋਰਦੀ ਹੈ ਉਸਨੂੰ। ਅਤੇ ਉਸ ਤੋਂ ਬਾਅਦ ਕਹਿਣਾ।
ਚਲੋ ਜੀ, ਬਸ ਬਹੁਤ ਹੋ ਗਿਆ ਅੱਜ ਵਾਲੀ ਵੀਡੀਓ ਐਨੀ ਹੋਈ, ਤੇ ਕੱਲ ਨੂੰ ਨਵੀਂ ਵੀਡੀਓ ਨਾਲ ਫੇਰ ਹਾਜ਼ਰ ਹੁੰਨੇ ਆ। ਜਦ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।